ਨੂੰ ਵੇਟ ਕਰਾਵੇ। ਮੁੰਡੇ ਦੀ ਟੌਰ ਬਣਾਈ ਹੋਆ ਜਦੋਂ ਪੜ੍ਹਨ ਕਾਲਜ ਨੂੰ ਜਾਵੇ, ਮੁੰ- ਮੁੰਡਿਆਂ ਨੂੰ ਵੇਟ ਕਰਾਵੇ। ਸਰਾਂ ਤੇ ਖੜੀ ਦੇਖ ਦੇਖ ਥੱਕ ਹਾਰੇ ਤਾਂ ਸਮਝੋ ਮਾਮਲਾ ਗੜਬੜ ਹੈ, ਮਾਮਲਾ ਗੜਬੜ ਹੈ। ਜਦੋਂ ਸੱਤ ਵਜੇ ਦੀ ਬੱਸ 'ਚ ਮੁੰਡਾ ਬਹਿ ਜਾਂਦਾ, ਰਸ਼ ਬੜਾ ਹੁੰਦਾ, ਫਿਰ ਹੌਲੀ ਹੌਲੀ ਮੁੰਡਾ ਕੁੜੀ ਨਾਲ ਖਹਿ ਜਾਂਦਾ, ਫਿਰ ਹੌਲੀ ਹੌਲੀ ਪਿਆਰ ਦਾ ਚੱਕਰ ਪੈ ਜਾਂਦਾ।
ਹੂੰ। ਓਹੇ।
ਆਈ ਲਵ ਯੂ ਹੱਸ ਕੇ ਮੁੰਡਾ ਕੁੜੀ ਨੂੰ ਕਹਿ ਜਾਂਦਾ।
ਹੂੰ। ਕਹਿ ਜਾਂਦਾ।
ਕੁੜੀ ਬੁੱਲਾਂ ਵਿੱਚ ਮੁਸਕਾਵੇ, ਨੈਣਾਂ ਦੇ ਤੀਰ ਚਲਾਵੇ। ਕੁੜੀ ਬੁੱਲਾਂ ਵਿੱਚ ਮੁਸਕਾਵੇ, ਨੈਣਾਂ ਦੇ ਤੀਰ ਚਲਾਵੇ, ਨਾਲ ਨੀਵੀਂ ਪਾ ਸ਼ਰਮਾਵੇ ਤਾਂ ਸਮਝੋ ਮਾਮਲਾ ਗੜਬੜ ਹੈ, ਮਾਮਲਾ।
ਸਮਝੋ ਓ ਮਾਮਲਾ ਗੜਬੜ ਹੈ, ਮਾਮਲਾ ਗੜਬੜ ਹੈ।
ਜਦੋਂ ਯਾਦ ਵਾਲੀ ਬੱਸ ਹੁਸ਼ਿਆਰਪੁਰ ਅੱਡੇ ਵਿੱਚ ਆ ਜਾਂਦੀ, ਜਦੋਂ ਯਾਦ ਵਾਲੀ ਜਦੋਂ ਯਾਦ ਵਾਲੀ ਹੁਸ਼ਿ- ਜਦੋਂ ਯਾਦ ਵਾਲੀ ਬੱਸ ਹੁਸ਼ਿਆਰਪੁਰ ਅੱਡੇ ਵਿੱਚ ਆ ਜਾਂਦੀ, ਫਿਰ ਕੁੜੀ ਮੁੰਡੇ ਨੂੰ ਆਪਣਾ ਟਾਈਮ ਲਿਖਾ ਜਾਂਦੀ,
ਆ ਜਾਂਦੀ। ਓਹੋ।
ਫਿਰ ਹੌਲੀ ਹੌਲੀ ਪੱਕੇ ਬੰਨਣ ਪਾ ਜਾਂਦੀ, ਨਾਲੇ ਅੰਦਰੋਂ ਅੰਦਰੀ ਉਸ ਨੂੰ ਕੁਝ ਸਮਝਾ ਜਾਂਦੀ।
ਜਾਂਦੀ, ਸਮਝ ਆ ਜਾਂਦੀ।
ਕੀ ਕਹਿੰਦੀ? ਮੈਂ ਢਾਈ ਵਜੇ ਨੂੰ ਹੀ ਆਉਣਾ, ਇੱਕੋ ਹੀ ਬੱਸ ਦਾ ਟਿਕਟ ਕਟਾਉਣਾ। ਢਾਈ ਵਜੇ ਨੂੰ ਹੀ ਆਉਣਾ, ਇੱਕੋ ਹੀ ਬੱਸ ਦਾ ਟਿਕਟ ਕਟਾਉਣਾ, ਐਵੇਂ ਮਨ ਵਿੱਚ ਨਹੀਂ ਘਬਰਾਉਣਾ ਤੇ ਸਮਝੋ ਮਾਮਲਾ ਗੜਬੜ ਹੈ।
ਮਾਮਲਾ ਗੜਬੜ ਹੈ, ਮਾਮਲਾ ਗੜਬੜ ਹੈ।
ਫੇਰ ਭੁੱਖ ਲੱਗੀ ਹੁੰਦੀ ਚਾਰ ਕੁ ਵਜੇ, ਮੈਂ ਆਈਟੀਆਈ ਤੋਂ ਆਈ ਨਾ, ਕਾਲਜ ਤੋਂ ਆਂਦੀ ਆ।
ਹਾਂ।
ਜੋ ਉਹ ਚੁੱਪ ਕਰ ਯਾਰ, ਖਬਰੂ ਪਾਈ ਜਾਣਾ, ਜਾ ਉੱਥੇ ਚੱਲ ਜਾ।
ਯਾਰ ਪਿੱਛੇ ਲੈ। ਓਹੋ।
ਜ- ਜਦੋਂ ਪੜ੍ਹ ਕੇ ਜਦੋਂ ਪੜ੍ਹ ਕੇ ਫਿਰ ਦੋਨੋਂ ਹੁਸ਼ਿਆਰਪੁਰ ਅੱਡੇ ਵਿੱਚ ਵੜਦੇ ਨੇ, ਫਿਰ ਚਾਹ ਪੀਣ ਦੀਆਂ ਗੱਲਾਂ ਹੱਸ ਹੱਸ ਕਰਦੇ ਨੇ,
ਓਏ ਹੋਏ।
ਓਹੋ।
ਅੱਛਾ।
ਫਿਰ ਫਿਰ ਇਕੱਠੇ ਹੀ ਅੰਬਰ ਹੋਟਲ ਦੇ ਵਿੱਚ ਵੜਦੇ ਨੇ, ਉੱਥੇ ਮਿਲਕ ਕੇਕ ਰਸਗੁੱਲੇ ਆਰਡਰ ਕਰਦੇ ਨੇ।
ਓਹੋ, ਹੁਸ਼ਿਆਰਪੁਰ ਅੰਬਰ। ਆਏ ਹਾਏ।
ਉਹ ਜਦ ਹੋਟਲ ਦਾ ਬਿੱਲ ਆਵੇ, ਬਿੱਲ ਚਾਰ ਸੌ ਅੱਸੀ ਤੋਂ ਘੱਟ ਨਾ ਆਵੇ।
ਹਾਂ।
ਜਦ ਹੋਟਲ ਦਾ ਬਿੱਲ ਆਵੇ, ਬਿੱਲ ਚਾਰ ਸੌ ਅੱਸੀ ਤੋਂ ਘੱਟ ਨਾ ਆਵੇ, ਮੁੰਡਾ ਪੰਜ ਮੁੰਡਾ ਪੰਜ ਸੌ ਦਾ ਪੱਤਾ ਤੜਾਵੇ ਤਾਂ ਸਮਝੋ ਮਾਮਲਾ।
ਹਾਂ, ਮਲਾ ਗੜਬੜ ਹੈ।
ਗੜਬੜ ਹੈ।
ਆਈ ਦਾ ਮੋਲੇ ਮੈਂ ਲਿਖਿਆ।
ਤੁਸੀਂ।